ਗੁਰੂ ਅੰਗਦ ਸਾਹਿਬ ਜੀ ਪਿਛਲੇ ਟਾਈਮ ਸਾਰੇ ਪਿੰਡ ਦੇ ਬੱਚੇ ਕੋਈ ਸੰਗਤ ਵਿੱਚੋਂ ਦੂਰੋਂ ਦੂਰੋਂ ਆਏ ਹੁੰਦੇ, 4 ਸਾਲ, 5 ਸਾਲ, 6, 7, 8 ਤੱਕ ਸਾਰੇ ਇਕੱਠੇ ਕਰਨੇ। ਉਹਨਾਂ ਕਹਿਣਾ ਦੌੜੋ ਬਈ, ਇਨਾਮ ਦੇਣ। ਫਿਰ ਇੰਨੀ ਇੰਨੀ ਵਾਹਿਗੁਰੂ ਵਾਹਿਗੁਰੂ ਕਰੋ, ਉੱਥੋਂ ਤੱਕ ਕਰਦੇ ਜਾਓ, ਅਜੇ ਵੀ ਇਹ ਜਗ੍ਹਾ ਬਣੀ ਹੋਈ ਹੈ। ਵੱਡੇ ਵੱਡੇ ਫਰੀਦ ਦੇ ਜਿਹੜੇ ਮੁਰਸ਼ਿਦ ਸੀ, ਉਹ ਛੋਟੇ ਛੋਟੇ ਬੱਚੇ 5-5 ਸਾਲ ਦੇ, ਉਹ ਇਕੱਠੇ ਕਰ ਲੈਣੇ ਤੇ ਖੇਡੋ ਖੁੰਡੀ ਖੇਡਣਾ। ਇੱਕ ਦਿਨ ਕਿਹਾ ਵੀ ਤੁਸੀਂ ਸਿਆਣੇ ਲੈ ਲਓ, ਕਹਿੰਦੇ ਸਿਆਣਿਆਂ ਦੀਆਂ ਤਾਂ ਗੱਲਾਂ ਹੀ ਨਹੀਂ ਮੁੱਕਦੀਆਂ, ਕੁਛ ਕਾਮ ਦੀਆਂ, ਕੁਛ ਕ੍ਰੋਧ ਦੀਆਂ, ਕੁਛ ਲੋਭ ਦੀਆਂ, ਕੁਛ ਮੋਹ ਦੀਆਂ, ਹੰਕਾਰ ਦੀਆਂ, ਇਹਨਾਂ ਵਿੱਚ ਇਹ ਕੁਛ ਵੀ ਨਹੀਂ ਰੱਬ ਦਾ ਰੂਪ ਹਨ। 16ਵੇਂ ਪੁਰਾਣ ਵਿੱਚ ਲਿਖਿਆ ਹੋਇਆ ਹੈ, ਕੋਈ ਵੀ ਬੰਦਾ ਜਿਹੜਾ ਰਸਤੇ ਪੁੱਟੇ, ਰਸਤੇ ਤੋਂ ਦਰਖਤ ਪੁੱਟੇ, ਛਾਂ ਦਾ ਘਾਟਾ ਕਰੇ, ਬੱਚਿਆਂ ਨਾਲ ਵੈਰ ਕਰੇ, ਉਹ ਸਿੱਧਾ ਹੀ ਨਰਕ 'ਚ ਜਾਂਦਾ, ਰੱਬ ਮਾਫੀ ਨਹੀਂ ਦਿੰਦਾ। ਤਦੇ ਮਲੇਰਕੋਟਲੀਏ ਨੇ ਕਿਹਾ ਸੀ ਨਾ ਸੂਬੇ ਨੂੰ, ਦੇਖ ਇਹ ਕੋਈ ਬਹਾਦਰੀ ਹੈ? ਗੁਰੂ ਸਾਹਿਬ ਦੇ ਸਾਹਿਬਜ਼ਾਦੇ ਨੇ 5 ਸਾਲ 7 ਸਾਲ ਬੱਚੇ ਨੇ, ਨਿਰਵੈਰਾਂ ਨਾਲ ਵੈਰ, ਇਹ ਕੋਈ ਤੇਰੀ ਅਕਲ ਹੈ? ਕਿੰਨੀ ਵੀ ਤੇਰੇ ਕੋਲ ਫੌਜ ਹੈ, ਬਥੇਰੀ ਮਰਵਾ ਲਈ, ਅੱਗੇ ਹੋਰ ਮਰਵਾ ਲੈ ਜਾ। ਗੁਰੂ ਮਹਾਰਾਜ ਵੱਲ ਲੱਭ ਲੈ ਤੇ ਕਰਦੇ ਚੜਾਈ, ਵੇਖ ਕਿਹੇ ਜਿਹੇ ਲੋਹੇ ਦੇ ਤੀਰ ਆਉਂਦੇ ਨੇ, ਇਹਨਾਂ ਨਾਲ ਇਸ ਤਰ੍ਹਾਂ ਕਿਉਂ ਕਰਦਾ? ਤੈਨੂੰ ਕਿਤੇ ਵੀ ਮਾਫੀ ਨਹੀਂ ਮਿਲਣੀ। ਦੁਸ਼ਟਾਂ ਵਿੱਚ ਤੇਰਾ ਦਾਖਲਾ ਹੋਣਾ ਵੀ ਬੜਾ ਪਾਪੀ ਸੀ, ਤੈਨੂੰ ਕਿਸੇ ਵੀ ਚੰਗਾ ਨਹੀਂ ਕਹਿਣਾ। ਲਾਹਨਤਾਂ ਸਾਰਾ ਸੰਸਾਰ ਪਾ ਹੀ ਰਿਹਾ ਨਾ। ਨਿਰਵੈਰਾਂ ਨਾਲ ਵੈਰ ਰਚਾਇਂਦੇ, ਪਚੂ ਨਾ ਸਕੇ ਗੁਆਰ। ਕਹੋ ਨਾਨਕ ਸੰਤਨ ਕਾ ਰਾਖਾ, ਪਾਰ ਬ੍ਰਹਮ ਨਿਰੰਕਾਰ।